ਗੁਰਦਾਸਪੁਰ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ Shery Kalsi ਦਰਬਾਰ ਸਾਹਿਬ ਨਤਮਸਤਕ ਹੋਏ ਨੇ। ਦਾਅਵਾ ਕੀਤਾ ਕਿ ਉਹ ਪਾਰਟੀ ਦੀ ਝੋਲੀ ਜਿੱਤ ਪਾਉਣਗੇ। Shery Kalsi ਬਟਾਲਾ ਤੋਂ ਆਪ ਦੇ ਵਿਧਾਇਕ ਵੀ ਨੇ। ਪਾਰਟੀ ਨੇ ਉਹਨਾਂ ਨੂੰ ਗੁਰਦਾਸਪੁਰ ਤੋਂ ਆਪਣਾ ਉਮੀਦਵਾਰ ਵੀ ਬਣਾਇਆ ਹੈ।
ਦੇਖੋ ਜੀ, ਮੈਂ ਤੁਹਾਨੂੰ ਦੱਸਦਾ, ਜਿਹੜੀ ਆਮ ਆਦਮੀ ਪਾਰਟੀ ਹੈ ਸਰਵੇ ਤੋਂ ਬਿਨਾਂ ਟਿਕਟ ਨਹੀਂ ਦਿੰਦੀ, ਠੀਕ ਹੈ ਜੀ। ਜਿੱਥੇ ਲੋਕਾਂ ਦੇ ਵਿੱਚ ਵਧੀਆ ਆਵਾਜ਼ ਹੋਵੇ, ਵਧੀਆ ਅਕਸ਼ ਹੋਵੇ, ਉਹਨੂੰ ਜ਼ਰੂਰ ਅੱਗੇ ਕਰਕੇ ਦਿੱਤਾ ਜਾਂਦਾ। ਹੁਣ ਜੇ ਤੁਸੀਂ ਦੇਖਦੇ ਹੋ Punjab ਦੀ ਸਿਆਸਤ ਹੈ ਜਿਹੜੀ, ਠੀਕ ਹੈ, 92 ਸੀਟਾਂ ਆਈਆਂ ਸੀ, ਸਰਵੇ ਦੇ ਅਕੋਰਡਿੰਗ ਸੀ ਤੇ ਲੋਕਾਂ ਨੇ ਫਤਵਾ ਦਿੱਤਾ ਹੀ ਹੈ। ਸੋ ਕਹਿਣ ਦਾ ਭਾਵ ਪਾਰਟੀ ਸਰਵੇ ਤੋਂ ਬਿਨਾਂ ਨਹੀਂ, ਜਿਹਦਾ ਵਧੀਆ ਸਰਵੇ ਹੈ, ਚਾਹੇ ਉਹ ਕਿਸੇ ਵੀ ਪਾਰਟੀ 'ਚ, 100 ਪਾਰਟੀਆਂ 'ਚ ਗੱਲਾਂ ਬਾਤਾਂ ਹੁੰਦੀਆਂ, ਕਈ ਵਾਰੀ ਬੰਦਾ ਵਧੀਆ ਹੁੰਦਾ, ਕੰਮ ਕਰਨਾ ਚਾਹੁੰਦਾ ਹੈ, ਪਰ ਉਹ ਪਾਰਟੀ ਦਾ ਪ੍ਰੈਸ਼ਰ ਉਹਦੇ ਤੇ ਹੁੰਦਾ ਵੀ ਉਹ ਕੰਮ ਨਹੀਂ ਕਰ ਪਾਉਂਦਾ, ਪਰ ਲੋਕਾਂ ਦੇ ਵਿੱਚ ਵਕਾਰ ਵਧੀਆ ਹੁੰਦਾ। ਸੋ ਕਹਿਣ ਦਾ ਭਾਵ ਡਿਪੈਂਡ ਹੈ ਜਿਹਦੀ ਇਮੇਜ ਹੈ, ਪਾਰਟੀ ਉਹਨੂੰ ਅੱਗੇ ਕਰਦੀ। ਦੇਖੋ ਜੀ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਸਾਡੇ ਗੁਰਦਾਸਪੁਰੀਏ ਬੜੇ ਠੱਗੇ ਹੋਏ ਮਹਿਸੂਸ ਕਰਦੇ ਸੀ ਬੀਜੇਪੀ। ਮੈਂ ਤੇ ਕਈ ਵਾਰੀ ਫਿਰ ਵੀ ਹੈਰਾਨ ਹੁੰਦਾ ਵੀ ਗੁਰਦਾਸਪੁਰ ਦੇ ਵਿੱਚ ਬੀਜੇਪੀ ਪਤਾ ਨਹੀਂ ਕਿਹੜੇ ਮੂੰਹ ਨਾਲ ਵੋਟਾਂ ਮੰਗੂਗੀ। ਸੋ ਕਹਿਣ ਦਾ ਭਾਵ ਇੰਨਾ ਧੋਖਾ ਅੱਜ ਤੱਕ ਮੇਰੀ ਹੋਸ਼ ਦੇ ਵਿੱਚ ਐਡਾ ਵੱਡਾ ਧੋਖਾ ਅੱਜ ਤੱਕ ਨਹੀਂ ਹੋਇਆ ਜਿੱਡਾ ਵੱਡਾ ਧੋਖਾ ਬੀਜੇਪੀ ਨੇ ਕੀਤਾ ਸੀ, ਕਿਉਂਕਿ ਇਹ ਹੀਰੋ ਉਤਾਰਿਆ, ਉਸ ਤੋਂ ਬਾਅਦ ਇੱਕ ਵਾਰ ਜਾਂ ਦੋ ਵਾਰ ਵੱਧ ਤੋਂ ਵੱਧ ਆਏ ਨੇ। ਸੋ ਕਹਿਣ ਦਾ ਭਾਵ ਲੋਕ ਚਾਹੁੰਦੇ ਨੇ ਵੀ ਜਿਹੜੇ ਸਾਡੇ ਸੁੱਖ ਦੁੱਖ ਦਾ ਭਾਈਵਾਲ ਹੋਵੇ, ਜਿਹੜੇ ਸਾਡੇ ਮੁੱਦਿਆਂ ਦੀ ਗੱਲ ਕਰੇ, ਅਸੀਂ ਉਹਨਾਂ ਨੂੰ ਚੁਣ ਕੇ ਭੇਜੀਏ। ਅੱਗੇ ਨਾਲੋਂ ਲੋਕਾਂ ਦੇ ਵਿੱਚ ਵੀ ਬੜਾ ਫਰਕ ਹੈ। ਅੱਗੇ ਕਾਂਗਰਸ ਨੂੰ ਹਰਾਉਂਦੇ ਸੀ, ਅਕਾਲੀ ਦਲ ਜਿਤਾ ਦਿੰਦੇ ਸੀ, ਅਕਾਲੀ ਦਲ ਹਰਾਉਂਦੇ ਸੀ, ਕਾਂਗਰਸ ਨੂੰ ਜਿਤਾ ਦਿੰਦੇ ਸੀ। ਹੁਣ ਬਦਲ ਆ, ਜਿਹੜਾ ਕੰਮ ਕਰਦਾ ਉਹਨੂੰ ਵੋਟਾਂ ਪਾ ਦਿਓ। ਸੋ ਕਹਿਣ ਦਾ ਭਾਵ ਮੈਨੂੰ ਆਸ ਆ ਵੀ ਲੋਕ ਜਿਹੜੇ ਨੇ ਗੁਰਦਾਸਪੁਰ ਦੇ ਇੱਕ ਵੱਖਰੀ ਪਹਿਲ ਕਦਮੀ ਕਰਨਗੇ, ਕਿਉਂਕਿ ਮੇਰੇ 2 ਸਾਲ ਦਾ ਜਿਹੜਾ ਟੈਨਿਓਰ ਆ, ਜਿਹੜਾ ਮੇਰਾ ਕੰਮ ਕੀਤਾ ਮੈਂ ਆਪਣੇ ਹਲਕੇ ਦੇ ਵਿੱਚ ਮੈਂ ਕਰ ਰਿਹਾ, ਮੈਂ ਲੋਕਾਂ ਦੇ ਸੁੱਖ ਦੁੱਖ ਦੇ ਵਿੱਚ ਰਿਹਾ, ਔਰ ਇਹ ਮੇਰੇ ਲੋਕਾਂ ਦਾ ਪਿਆਰ ਆ ਜਿਨ੍ਹਾਂ ਨੇ ਇਹ ਜਿਹੜੀ ਆਵਾਜ਼ ਹੈ ਜਿਹੜੀ ਇਹ ਉੱਪਰ ਤੱਕ ਪਹੁੰਚਾਈ ਹੈ। ਸੋ ਮੈਂ ਇਹ ਮਾਣ ਮਹਿਸੂਸ ਕਰਦਾ ਵਾਂ ਵੀ ਮੈਨੂੰ ਇਸ ਕਾਬਲੀਅਤ ਸਮਝਦੇ ਆ।